ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਹੈ, ਨਜ਼ਰਬੰਦ ਨੇ, ਐਨਐਸਏ ਨੂੰ ਲੈ ਕੇ ਲਗਭਗ ਇੱਕ ਸਾਲ ਦਾ ਸਮਾਂ ਹੋ ਚੁੱਕਿਆ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਐਜ਼ ਏ ਆਜ਼ਾਦ ਉਮੀਦਵਾਰ ਲੜਦੇ ਨੇ ਅਤੇ ਕਾਫੀ ਵੋਟਾਂ ਲੈ ਕੇ ਚੋਣ ਜਿੱਤ ਜਾਂਦੇ ਨੇ ਲੋਕ ਸਭਾ ਦੀ। It means ਕਿ ਅੰਮ੍ਰਿਤਪਾਲ ਹੁਣ ਮੌਕੇ ਦੇ ਮੌਜੂਦਾ ਸਾਂਸਦ ਨੇ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ। ਪਹਿਲਾਂ ਇਹ ਵੀ ਅਫਵਾਹਾਂ ਆ ਰਹੀਆਂ ਸੀ ਕਿ ਜਿਹੜੀ ਐਨਐਸਏ ਵਧਾਈ ਗਈ ਇੱਕ ਸਾਲ ਦੀ, ਉਹ ਸਿਰਫ ਭਾਈ ਅੰਮ੍ਰਿਤਪਾਲ ਖਾਲਸਾ ਜੋ ਵਾਰਸ ਪੰਜਾਬ ਦੇ ਮੁਖੀ ਨੇ ਅਤੇ ਮੌਜੂਦਾ ਸਾਂਸਦ ਨੇ, ਉਹਨਾਂ ਦੇ ਸਾਥੀਆਂ ਦੀ, ਜਿਵੇਂ ਪੱਪਲਪ੍ਰੀਤ ਕਲਸੀ, ਪ੍ਰਧਾਨ ਮੰਤਰੀ ਬਾਜੇਕੇ। ਲੇਕਿਨ ਫਿਰ ਦੁਬਾਰਾ ਖਬਰ ਆਉਂਦੀ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਦੀ ਜਿਹੜੀ ਐਨਐਸਏ ਹੈ ਇੱਕ ਸਾਲ ਵਾਸਤੇ ਹੋਰ ਵਧਾ ਦਿੱਤੀ ਗਈ ਹੈ। ਪੱਚੀ ਜੂਨ ਨੂੰ ਸਹੁੰ ਚੁੱਕ ਸਮਾਗਮ ਹੈ। ਲਿਸਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਾਂ ਕਹਿ ਦਈਏ ਰਾਸ਼ਟਰਪਤੀ ਵੱਲੋਂ ਤਿਆਰ ਕਰ ਦਿੱਤੀ ਗਈ ਹੈ। ਬਾਰਾਂ ਤੋਂ ਲੈ ਕੇ ਇੱਕ ਵਜੇ ਦਾ ਸਮਾਂ ਹੈ ਭਾਈ ਅੰਮ੍ਰਿਤਪਾਲ ਦੇ ਸਹੁੰ ਚੁੱਕਣ ਦੀ ਜਿਹੜੀ ਸਰਮਨੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਕੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਹੁਣ ਸਾਂਸਦ ਬਣ ਚੁੱਕੇ ਨੇ, ਕੀ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨਗੇ? ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਭਾਈ ਅੰਮ੍ਰਿਤਪਾਲ ਦੀ ਸਹੁੰ ਚੁੱਕ ਜਿਹੜੀ ਸਰਮਨੀ ਦੇ ਲਈ? ਕਈ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਇਹ ਮਿਲੀ ਹੈ, ਕਈ ਲੋਕ ਇਹ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਦਾ ਜਿਹੜਾ ਸਹੁੰ ਚੁੱਕ ਸਮਾਗਮ ਹੋਵੇਗਾ, ਜਿਹੜੀ ਸਰਮਨੀ ਹੋਵੇਗੀ, ਉਹ ਆਨਲਾਈਨ ਹੋਵੇਗੀ ਅਤੇ ਕਈ ਇਹ ਕਹਿ ਰਹੇ ਨੇ ਕਿ ਸਹੁੰ ਚੁੱਕ ਸਮਾਗਮ ਜਿਹੜਾ ਹੈ ਸੰਸਦ ਦੇ ਵਿੱਚ ਹੁੰਦਾ ਹੈ। ਜੇਕਰ ਸੰਸਦ ਦੇ ਵਿੱਚ ਨਹੀਂ ਹੁੰਦਾ ਤੇ ਸੰਸਦ ਦਾ ਜਿਹੜਾ ਹੈ ਮਾਨ ਮਰਿਆਦਾ ਦੀ ਤੋਹੀਨ ਮੰਨੀ ਜਾਵੇਗੀ, ਉਹਦੀ ਸ਼ਾਨ 'ਚ ਫਰਕ ਪਵੇਗਾ। ਇਸ ਲਈ ਭਾਈ ਅੰਮ੍ਰਿਤਪਾਲ ਖਾਲਸਾ ਨਵੇਂ ਬਣੇ ਸਾਂਸਦ ਪੱਚੀ ਜੂਨ ਨੂੰ ਦਿੱਲੀ ਸੰਸਦ ਪਹੁੰਚਣਗੇ ਅਤੇ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣਗੇ। ਦੂਸਰੇ ਪਾਸੇ ਗੱਲ ਕਰੀਏ ਐਨਐਸਏ ਦੀ, ਉਹ ਵਾਰ-ਵਾਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਜਿਹੜੇ ਸਮਰਥਕ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਇਸ ਦੀ ਜ਼ਿੰਮੇਵਾਰ ਜਿਹੜੀ ਹੈ ਪੰਜਾਬ ਸਰਕਾਰ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਕਿਹੜੇ ਦੋਸ਼ ਲਗਾਏ ਨੇ ਕਿ ਉਹਨਾਂ ਕੋਲ ਮੋਬਾਈਲ ਸੀ ਤੇ ਉਹਨਾਂ ਕੋਲ ਲੈਪ ਉਹ ਕੈਮਰੇ ਸੀ। ਇਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ ਐਨਐਸਏ ਇੱਕ ਸਾਲ ਲਈ ਵਧਾ ਦਿੱਤੀ ਹੈ। ਹੁਣ ਵੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਕਿਸ ਤਰ੍ਹਾਂ ਦਾ ਪ੍ਰਬੰਧ ਕਰਦੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੀ ਸਹੁੰ ਸਰਮਨੀ ਸਰਮਨੀ ਲਈ, ਇਹ ਤਾਂ ਪੱਚੀ ਜੂਨ ਨੂੰ ਹੀ ਪਤਾ ਲੱਗੇਗਾ। ਧੰਨਵਾਦ।